ਸੀ ਤੇ ਕੀ ਚੀਜ਼ ਆ? ਮਹਾਰਾਜ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ। ਜਿਹੜਾ ਵੀ ਮਾਂ ਦੇ ਪੇਟ ਤੋਂ ਪੈਦਾ ਹੋਇਆ ਉਹ ਬਿਨਸੇਗਾ। ਪਰ ਉਹ ਅੱਜ ਕੇ ਕੱਲ, ਅੱਜ ਤੇ ਕੱਲ ਕੋਈ ਟਾਈਮ ਦੀ, ਅਗਲੇ ਸਾਹ ਦੀ ਕੋਈ ਗਰੰਟੀ ਨਹੀਂ ਹੈ। ਹਮ ਆਦਮੀ ਹਾਂ ਇੱਕ ਦਮੀ, ਦਮ ਆ ਗਿਆ ਤੇ ਜਿਉਂਦੇ ਮਰ ਗਏ, ਖਤਮ, ਸਵਾਸ ਨਾ ਆਇਆ। ਸੋ ਵਾਹਿਗੁਰੂ ਦੇ ਭਾਣੇ ਦੀ ਇਹ ਖੇਡ ਹੈ। ਇਹ ਮਾਤਾ ਜੀ, ਸਾਡੇ ਮਾਤਾ ਗੁਰਚਰਨ ਕੌਰ ਜੀ ਨੂੰ ਔਰ ਸਾਡੀ ਭੈਣਾਂ ਨੂੰ, ਜੋਗਿੰਦਰ ਕੌਰ, ਕੁਲਦੀਪ ਕੌਰ, ਉਹਨਾਂ ਦੇ ਸਿੰਘ ਸਾਹਿਬਾਂ ਨੂੰ, ਭਾਈ ਸੁਰਜੀਤ ਸਿੰਘ ਜੀ, ਕੁਲਦੀਪ ਸਿੰਘ ਜੀ, ਸਾਰਿਆਂ ਨੂੰ ਦੁੱਖ ਤਾਂ ਹੈ, ਸਾਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਤੇ ਕਪੂਰੀ ਨਗਰ ਦੀਆਂ ਸੰਗਤਾਂ, ਕਿਉਂਕਿ ਸੰਗਤ ਵੀ ਧੰਨ ਹੈ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਸੇਵਾ ਕੀਤੀ। ਜਦੋਂ ਬਾਬਾ ਜੀ ਬਜ਼ੁਰਗ ਹੋ ਗਏ, ਬਿਰਧ ਹੋ ਗਏ ਤੇ ਪਿੰਡ ਵਾਲਿਆਂ ਨੇ ਸੰਭਾਲ ਕੀਤੀ ਹੈ, ਬਾਬਾ ਜੀ ਨੂੰ ਜਾਣ ਨਹੀਂ ਦੇਣਾ, ਰੱਖਣਾ ਆਪਣੇ ਕੋਲ ਹੀ ਹੈ। ਇਹ ਵੀ ਵੱਡੀ ਗੱਲ ਹੁੰਦੀ ਹੈ, ਸਾਰੇ ਪਿੰਡਾਂ 'ਚ ਸੋਝੀ ਨਹੀਂ ਹੁੰਦੀ, ਇਸ ਪਿੰਡ ਦੀ ਸੰਗਤ ਨੂੰ ਮਹਾਰਾਜ ਨੇ ਸੋਝੀ ਬਖਸ਼ੀ ਹੈ ਤੇ ਬਾਬਾ ਜੀ ਦੀ ਉਹਨਾਂ ਨੇ ਸੇਵਾ ਲਈ ਹੈ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਕਿਰਪਾ ਕਰਨ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭੌਜਲ ਫੇਰਾ। ਸਾਡੀ ਯਾਤਰਾ ਸਫਲੀ ਕਰਨ। ਬਾਪੂ ਜੀ ਦੀ ਯਾਤਰਾ ਜਿਹੜੀ ਉਹਨਾਂ ਨੇ ਸਾਰਾ ਜੀਵਨ ਗੁਰੂ ਕੀ ਸੇਵਾ ਕਮਾਈ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਆਪ ਕਿਰਪਾ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ ਕਰ ਲੈਣ, ਇਹ ਅਰਦਾਸ ਆਪਾਂ ਨੇ ਕਰਨੀ ਹੈ। ਸਤਿਕਾਰਯੋਗ ਬਾਬਾ ਜੀ, ਸਾਡੇ ਵੱਡੇ ਵੀਰ ਜੀ ਭਾਈ Tarvinder singh ji Mohi ਵਾਲੇ ਵੀ ਗੁਰੂ ਦਰਬਾਰ 'ਚ ਹਾਜ਼ਰ ਨੇ। ਹੋਰ ਵੀ ਬੜੀਆਂ ਮਹਾਨ ਸ਼ਖਸੀਅਤਾਂ ਜਿਨ੍ਹਾਂ ਬੱਚਿਆਂ ਨੇ ਕੀਰਤਨ ਕੀਤਾ ਹੈ, ਗੁਰੂ ਸਾਹਿਬ ਨੇ ਬੜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਕਿਰਪਾ ਕੀਤੀ ਹੈ। ਛੋਟੀ ਉਮਰ ਵਿੱਚ ਗੁਰੂ ਕੀ ਬਾਣੀ ਦਾ ਕੀਰਤਨ ਬੜਾ ਰਸ ਭਿੰਨਾ ਸੁਣਾ ਰਹੇ ਸਨ। ਦੇਵ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਨੇਹ। ਇਹ ਸੰਗਤ ਦੀ ਅਸੀਸ ਹੁੰਦੀ ਹੈ ਅਰਦਾਸ। ਜਦੋਂ ਸੰਗਤ ਅਰਦਾਸ ਕਰ ਦਿੰਦੀ, ਮਹਾਰਾਜ ਨੂੰ ਵੀ ਮੰਨਣੀ ਪੈਂਦੀ ਹੈ। ਇਸ ਕਰਕੇ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ, ਗੁਰੂ ਦੀ ਬਖਸ਼ਿਸ਼ ਲੈਣੀ ਹੈ। ਸਮਾਪਤੀ ਕਰੀਏ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਉਣੇ 5 ਮਿੰਟ ਤੁਸੀਂ ਲਾਉਣੇ 5 ਮਿੰਟ, 2 ਮਿੰਟ ਲਾ ਲਓ।
ਕੀ? ਹਾਂ, ਹੈਗੇ ਤਾਂ।
ਰਾਣਾ ਰਾਉ ਨ ਕੋ ਰਹੈ, ਰੰਗ ਨ ਤਉ ਫਕੀਰ, ਬਾਰੀ ਆਪੋ ਆਪਣੀ, ਕੋਈ ਨ ਬੰਧੈ ਤੀਰ। ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਸੁਰਿੰਦਰ ਸਿੰਘ ਜੀ ਆਪਾਂ ਨੂੰ ਮਹਾਂਪੁਰਸ਼ ਹੀ ਕਹਿ ਸਕਦੇ ਆ, ਹੋਰ ਤਾਂ ਉਹਨਾਂ ਵਾਸਤੇ ਤਖੱਲਸ ਕੋਈ ਨਹੀਂ ਹੈ, ਕਿਉਂਕਿ ਜ਼ਿੰਦਗੀ ਦਾ ਜਿਹੜਾ ਸਮਾਂ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਚਰਨ ਸ਼ਰਨ ਦੇ ਵਿੱਚ ਗੁਜ਼ਾਰਿਆ ਹੈ। ਜਿਵੇਂ ਸੰਸਾਰੀ ਲੋਕ ਰਿਟਾਇਰ ਹੋ ਜਾਂਦੇ ਹਨ, ਤੇ ਗਿਆਨੀ ਜੀ ਭਾਵੇਂ ਸਰੀਰ ਕਰਕੇ ਰਿਟਾਇਰ ਹੋ ਗਏ ਸੀ, ਪਰ ਉਹ ਇੱਥੇ ਹੀ ਰਹਿੰਦੇ ਰਹੇ। ਗੱਜ ਕੇ ਆਖੋ ਸਤਿਨਾਮ। ਉਹ ਸਮਾਂ ਵੀ ਸੀ 2005 ਦੇ ਵਿੱਚ, ਜੋ ਦਾਸ ਨੇ ਮਰਦਾਪੁਰ ਤੋਂ ਇੱਕ ਮਿਸ਼ਨ ਆਰੰਭਿਆ ਹੋਇਆ ਸੀ ਕਿ ਪਿੰਡਾਂ ਪਿੰਡਾਂ ਵਿੱਚ ਜਾ ਕੇ ਸੰਥਿਆ ਕਰਾਉਣੀ ਨਿਤਨੇਮ ਦੀ। ਉਹ ਇਹ ਸਭ ਤੋਂ ਪਹਿਲਾ ਪ੍ਰੋਗਰਾਮ ਇੱਥੇ ਹੋਇਆ ਗਿਆਨੀ ਜੀ ਕੋਲ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਗਰ ਦੇ ਨੌਜਵਾਨ ਮਾਈ ਭਾਈ ਗੁਰਮੁਖ ਇੱਥੇ ਮੇਰੇ ਖਿਆਲ 28 ਜਣੇ ਸੀਗੇ। ਗਿਆਨੀ ਜੀ ਵਿੱਚ ਸੀਗੇ। ਉਹ ਕਹਿੰਦੇ ਵੀ ਮੈਂ ਸੰਥਿਆ ਨਹੀਂ ਕੀਤੀ, ਮੈਂ ਸਾਰੀ ਜ਼ਿੰਦਗੀ ਪਾਠ ਕਰਦਾ, ਪਰ ਮੈਂ ਵੀ ਪੜ੍ਹਨਾ ਹੈ। ਮਾਤਾ ਜੀ ਸਾਹਮਣੇ ਬੈਠੇ ਆ, ਇਹ ਵੀ ਵਿੱਚ ਬਹਿੰਦੇ ਸੀ ਰੋਜ਼। ਤੇ ਗੁਰਮੁਖ ਪਿਆਰੇ ਮਾਈ ਭਾਈ ਤਕਰੀਬਨ ਮੇਰੇ ਖਿਆਲ ਵੀ 10 ਦਿਨ ਦਾ ਸਮਾਂ ਸੀ ਇੱਥੇ, ਸਾਰੀ ਸੰਗਤ ਨੇ ਲਾਹੇ ਲਏ। ਇੱਕ ਜਿਹੜਾ ਜਪਜੀ ਸਾਹਿਬ ਦਾ ਪਾਠ ਹੈ, 3 ਘੰਟੇ ਦੀ ਕਲਾਸ ਹੁੰਦੀ ਤੇ 3 ਦਿਨ ਵਿੱਚ ਹੀ ਹੋਇਆ। ਗੱਜ ਕੇ ਆਖੋ ਸਤਿਨਾਮ। ਗਿਆਨੀ ਜੀ ਕਹਿੰਦੇ ਵੀ ਫਿਰ ਮੇਰੀ ਸਧਾਈ, ਮੈਂ ਹੋਰ ਤੁਹਾਡੀ ਸਧਾਈ ਗੁਰੂ ਸਾਹਿਬ ਨੇ ਕੀਤੀ ਹੋਈ ਹੈ, ਤੁਸੀਂ ਇੰਨੇ ਸਾਲ ਦਾ ਕੋਲ ਰੱਖਿਆ ਸਾਨੂੰ, ਇਸ ਕਰਕੇ ਤੁਹਾਡਾ ਜੋ ਤੂੰ ਬੋਲਿਆ ਗੁਰੂ ਸਾਹਿਬ ਜੀ ਦਾ ਤੁਹਾਨੂੰ ਪ੍ਰਵਾਨ ਹੀ ਗੁਰੂ ਸਾਹਿਬ ਜੀ ਨੂੰ, ਵੀ ਜੋ ਤੁਸੀਂ ਬੋਲ ਰਹੇ ਹੋ ਸਾਰਾ ਕੁਝ ਠੀਕ ਹੀ ਹੈ। ਕਿਉਂਕਿ ਜਿਹੜਾ ਵੱਡਾ ਸਰੀਰ ਹੋ ਜਾਂਦਾ ਨਾ, ਅੰਦਰ ਦੀ ਸਰਧਾ ਜ਼ਿਆਦਾ ਵੱਧ ਜਾਂਦੀ ਹੈ, ਜਿਹੜੇ ਅੱਖਰ ਨੇ ਮੂੰਹ ਦੇ ਜ਼ਬਾਨ ਦੇ ਉਹ ਓਨੇ ਨਹੀਂ ਬਣ ਸਕਦੇ। ਜਿੰਨਾ ਕੋਈ ਮਰਜ਼ੀ ਕੋਈ ਖੇਚਲਾ ਕਰੇ ਵੀ, ਜਿਹੜਾ ਜ਼ਬਾਨ ਦੇ ਅੱਖਰ ਉਹੀ ਬੁਲਾ ਲਵੇ, ਉਹ ਤਾਂ ਫਿਰ ਸਮੇਂ ਨਾਲ ਹੀ ਹੁੰਦਾ, ਕਿਉਂਕਿ ਭਵ ਸਾਗਰ ਕੇ ਤਰਨ ਕੋ ਤਰਨ ਅਵਸਥਾ ਆਏ। ਵੀ ਉਹ ਜਿਹੜੀ ਜਵਾਨੀ ਅਵਸਥਾ ਹੈ ਉਹ ਉਹੀ ਹੁੰਦੀ ਹੈ, ਉਸੇ ਨੂੰ ਜੇ ਕੋਈ ਸਾਂਭ ਲਵੇ ਚੰਗੀ ਗੱਲ ਹੈ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਨ। ਜਦੋਂ ਮੈਂ ਆਇਆ ਸੀ ਮੇਰੀ ਦਾੜ੍ਹੀ ਕਾਲੀ ਸੀਗੀ ਆ ਸਾਰੀ, ਹੁਣ ਜਿੰਨੇ ਵੀ ਮੈਂ ਬਾਹਰੋਂ ਆਉਂਦਿਆਂ ਦੇਖ ਰਿਹਾ ਸਾਰੇ ਮੇਰੀ ਦਾੜ੍ਹੀ ਵਰਗੇ ਹੀ ਨੇ।
ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਹੜੀ ਬਾਬਾ ਜੀ ਨੇ ਇੱਥੇ ਜ਼ਿੰਦਗੀ ਜਿੰਨੀ ਮੇਰੀ ਉਨੀ ਜ਼ਿੰਦਗੀ ਹੈ, ਉਨੀ ਹੈ ਸਾਰੀ, ਉਨੀ ਬਾਬਾ ਜੀ ਨੇ ਇੱਥੇ ਇਕੱਲੀ ਗੁਜ਼ਾਰਨ ਕੀਤੀ ਹੈ। ਗੱਜ ਕੇ ਆਖੋ ਸਤਿਨਾਮ। ਤੇ ਦੇਖੋ, ਇੱਕ ਪਿੰਡ ਵਿੱਚ ਰਹਿਣਾ ਗਿਆਨੀ ਜੀ ਨੇ ਦੱਸਿਆ ਹੀ ਆ ਵੀ ਔਖਾ ਬਹੁਤ ਹੈ। ਇੱਥੇ ਇੱਕ ਸਾਨੂੰ ਸਿੰਘ ਮਿਲਿਆ ਸੀ, ਉਹ ਮੇਰੇ ਖਿਆਲ 8, 9, 10, 10 ਕੁ ਸਾਲ, 10 ਕੁ ਥਾਵਾਂ ਤਾਂ ਅਸੀਂ ਦੇਖ ਲਈਆਂ, ਉਹਨੇ ਬਦਲਦੀਆਂ। ਊਂਟਸਰ ਮਿਲਿਆ ਸੀ ਸਾਨੂੰ, ਉਹ ਕਹਿੰਦੇ ਉਹ ਗਿਆਨੀ ਜੀ ਜਾ ਰਹੇ। ਮੈਂ ਵੀ ਇਹ ਤਾਂ ਹੁਣ 8ਵੀਂ, 10ਵੀਂ, 11ਵੀਂ ਥਾਂ ਚਲੇ ਗਏ। ਹੁਣ ਦੇਖੋ, ਗਿਆਨੀ ਜੀ ਨੇ ਜਿੰਨੇ ਲੋਕ ਆਪਣਾ, ਮੈਂ ਸਮਝ ਲਓ ਵੀ ਮੇਰੀ ਜ਼ਿੰਦਗੀ ਕਰ ਲਓ ਪੂਰੀ, ਤੇ ਓਨਾ ਹੀ ਲਾ ਲਓ ਗਿਆਨੀ ਜੀ ਦਾ ਹਿਸਾਬ ਕਿਤਾਬ ਵੀ ਇੱਥੇ ਉਨੇ ਸਾਲ ਹੋ ਗਏ। ਤੇ ਪਿੰਡ ਵਾਲਿਆਂ ਦਾ ਬਹੁਤ ਵੱਡਾ ਇਹ ਪਰਉਪਕਾਰ ਸਮਝੋ ਗਿਆਨੀ ਜੀ ਤੇ। ਤੇ ਗਿਆਨੀ ਜੀ ਦਾ ਪਰਉਪਕਾਰ ਤੁਸੀਂ ਸਮਝ ਲਓ ਵੀ ਉਹ ਸਾਡੇ ਕੋਲ ਤਾਂ ਅਸੀਂ ਰੱਖ ਰੱਖੇ ਤੇ ਉਹ ਤੁਹਾਡੇ ਕੋਲ ਰਹੀ ਗਏ। ਕਿਸੇ ਨੂੰ ਰਹਿਣਾ ਵੀ ਔਖਾ ਹੈ, ਕਿਸੇ ਨੂੰ ਰੱਖਣਾ ਵੀ ਔਖਾ ਹੈ, ਬਹੁਤ ਕੰਮ ਖਰਾਬ ਹੈ ਅੱਜ ਕੱਲ੍ਹ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਹੁਣ ਗਿਆਨੀ ਜੀ ਦੇ ਨਿਮਿਤ ਆਪਾਂ ਹੁਣ ਸਾਰੇ ਜਿਹੜੇ ਜਿੰਨੇ ਵੀ ਜੁੜੇ ਬੈਠੇ ਆ, ਜਿਨ੍ਹਾਂ ਨੇ ਕੋਈ ਛਕ ਲਿਆ ਤਾਂ ਵੀ ਠੀਕ ਹੈ, ਜਿਹਨੇ ਨਹੀਂ ਛਕ ਲਿਆ ਹਲੇ ਛਕਣਾ ਆ। ਤੋ ਆਪਾਂ ਨੇ ਥੋੜ੍ਹਾ ਜਿਹਾ ਮਿੰਟ ਵਾਹਿਗੁਰੂ ਪਰਮੇਸ਼ਰ ਦਾ, ਵਾਹਿਗੁਰੂ ਦਾ ਨਾਮ ਦਾ ਜਾਪ ਕਰਨਾ ਉਹਨਾਂ ਦੇ ਨਿਮਿਤ। ਸਤਿਗੁਰੂ ਜੀ ਕਿਰਪਾ ਕਰਨ, ਸਾਰੇ ਮਾਈ ਭਾਈ ਇਕੱਠੇ ਹੋ ਕੇ ਬੋਲੀਏ ਤਾਂ ਹੀ ਚੰਗਾ ਰਹੂਗਾ। 2 ਮਿੰਟ ਲਾ ਲਈਏ ਆਪਾਂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਜੀ ਕਿਰਪਾ ਕਰਨ, ਗਿਆਨੀ ਜੀ ਨੂੰ ਪਰਲੋਕ ਵਿੱਚ ਸਹਾਈ ਹੋਵਣ, ਕਿਉਂਕਿ ਇੱਕ ਜਨਮ ਦਾ ਖੇਡ ਨਹੀਂ ਹੈ, ਵਾਰ-ਵਾਰ ਜਨਮ ਲੈਣਾ ਪੈਂਦਾ, ਵਾਰ-ਵਾਰ ਹੀ ਜੰਮਣਾ ਪੈਂਦਾ। ਜੇ ਗੁਰੂ ਦੀ ਸ਼ਰਨ ਵਿੱਚ ਜੀਵਨ ਬਤੀਤ ਕੀਤਾ ਹੈ, ਗੁਰੂ ਪਾਸੇ ਨਹੀਂ ਹੋਣ ਦਿੰਦਾ। ਤੇ ਜੇ ਕਹਿੰਦੇ ਭੁੱਲ ਭੁਲੇਖੇ ਦੂਜੇ ਪਾਸੇ ਚਲਿਆ ਵੀ ਜਾਵੇ ਤਾਂ ਧੂ ਨਰਕ ਤੇ ਕਾਢੀ, ਉੱਥੋਂ ਵੀ ਮਹਾਰਾਜ ਖਿੱਚ ਕੇ ਕੱਢ ਲੈਂਦੇ। ਇਸ ਕਰਕੇ ਇਹ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਤੁਹਾਨੂੰ ਉਹਨਾਂ ਦੀ ਜਿਹੜੀ ਕੀਤੀ ਹੋਈ ਅਰਦਾਸ ਹੈ ਸਤਿਗੁਰੂ ਦੇ ਚਰਨਾਂ ਪਾਸ ਕਬੂਲ ਚੜ੍ਹ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪਰਲੋਕ ਵਿੱਚ ਸਹਾਈ ਹੋਣ, ਪਰਿਵਾਰ ਨੂੰ ਭਾਣਾ ਮੰਨਣ ਦੇ ਬਲ ਬਖਸ਼ਿਸ਼ ਕਰਨ। ਸਤਿਗੁਰੂ ਜੀ ਕਿਰਪਾ ਕਰ ਮਾਤਾ ਜੀ ਨੂੰ ਰਹਿੰਦੀ ਜ਼ਿੰਦਗੀ ਜਿਹੜੀ ਹੈ ਵਾਹਿਗੁਰੂ ਪਰਮੇਸ਼ਰ ਦੇ ਨਾਮ ਵਾਲੀ, ਯਾਦ ਵਾਲੀ ਬਤੀਤ ਹੋਵੇ, ਸਭ ਦਾ ਹੀ ਭਲਾ ਸਤਿਗੁਰੂ ਜੀ ਕਿਰਪਾ ਕਰਨ। ਤੇ ਨਾਮ ਹੁਣ ਗਿਆਨੀ ਜੀ ਨੇ ਬੋਲ ਦਿੱਤੇ ਆ, ਸਮਾਂ ਜਿਹੜਾ ਹੈ ਉਹ ਲੰਘਦਾ ਜਾ ਰਿਹਾ, ਆਪਾਂ ਹੁਣ ਆਨੰਦ ਸਾਹਿਬ ਦਾ ਸਤਿਕਾਰ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ। ਰਾਗ ਪਰਵਾਰ ਕਲੀਆਂ ਸ਼ਬਦ ਗਾਵਣ। ਕਹੈ ਨਾਨਕ ਆਨੰਦ ਹੋਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਮਨ ਵਸਾਵਲੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਪਿਤਾ ਸੁਰਤ ਹੋ ਤਿਸ ਦੀਐ ਵਡਿਆਈ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆਂ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਰਮ ਆਇਆ ਤੁਧ ਜਿਨ ਕਾ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਗਿਆਨੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਨਾਨਕ ਤੇ ਚਰਨ ਲਾਗੇ, ਵਾਜੇ ਅਨਹਦ ਪਵਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਨੀ ਆਪੋ ਆਪਣੀ, ਮਿਲੈ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਕੇਤੀ ਛੁੱਟੀ ਨਾਲ। ਤੂੰ ਠਾਕੁਰ ਤੁਮ ਜੀਉ ਪਿੰਡ ਸਭ।
ਕੋਈ ਨ ਜਾਣੈ ਤੁਮਰਾ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤਿੰਨੇ ਤਾਪ ਨਿਵਾਰਨ ਹਾਰਾ, ਦੁਖਨ ਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ। ਬੋਲਣਾ ਜੀ। ਪੰਜਾਂ ਤਖਤਾਂ ਅਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਨਾਮ ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਵਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗੋ ਅਟਲ। ਧਰਮ ਕਾ ਜੈਕਾਰ ਖਾਲਸੇ ਜੀ ਕੇ ਬੋਲ ਵਾਲੇ ਬੋਲਣਾ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜ਼ੂਰ ਚਰਨ ਕਮਲਾਂ ਵਿਖੇ ਦੋਹੇ ਹੱਥ ਜੋੜ ਕੇ ਨਿਮਰਤਾ ਸਹਿਸ ਸੀਸ ਝੁਕਾ ਕੇ ਅਰਦਾਸ ਬੇਨਤੀ ਜੋਤੜੀ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਫਰਮਾਨ ਹੈ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੀ ਉਠੀ ਜਾਏ। ਰਾਣਾ ਰਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਈ ਨਾ ਬੰਧੈ ਤੀਰ। ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਪਾਵੈ ਨਾਨਕਾ ਸਾਈ ਗੱਲ ਚੰਗੀ। ਜੀ ਦੇ ਮਹਾਂਵਾਕ ਅਨੁਸਾਰ ਆਪ ਜੀ ਦਾ ਸੇਵਾਦਾਰ, ਆਪ ਜੀ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਜਿੰਨੀ ਵਿਸ਼ਵਾਸਾਂ ਦੀ ਪੂੰਜੀ ਦੇ ਕੇ ਇਸ ਮਾਤ ਲੋਕ ਵਿੱਚ ਭੇਜਿਆ ਸੀ, ਉਸ ਸਵਾਸਾਂ ਦੀ ਪੂੰਜੀ ਨੂੰ ਪੂਰੀ ਕਰਦਿਆਂ ਹੋਇਆਂ ਕੁਛ ਦਿਨਾਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਜਾ ਨਿਵਾਜੇ ਨੇ। ਪਿੱਛੋਂ ਗੁਰੂ ਪਰਿਵਾਰ ਨੇ ਅਤੇ ਸੱਚੇ ਪਾਤਸ਼ਾਹ ਜੀ ਨਗਰ ਵਾਸੀ ਨੇ ਰਲ ਮਿਲ ਇਕੱਤਰ ਹੋ ਕੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਸੱਚੇ ਪਾਤਸ਼ਾਹ ਜੀ ਆਪ ਜੀ ਕੇ ਨਿੱਜੀ ਸਥਾਨ ਗੁਰਦੁਆਰਾ ਸਾਹਿਬ ਵਿਖੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹਿ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਜੀ ਦੇ ਮਹਾਂਵਾਕਾਂ ਅਨੁਸਾਰ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਾਏ ਸਨ। ਆਪ ਜੀ ਦੀ ਮਹਾਨ ਕਿਰਪਾਲਤਾ ਰਹਿਮਤ ਬਖਸ਼ੀਸ਼ ਹੋਈ ਹੈ, ਜੋ ਕਿ ਸੰਪੂਰਨ ਭੋਗ ਪਾਏ ਗਏ ਨੇ। ਰਾਮ ਕਲੀ ਸਤ ਦੇ ਪਾਠ ਕੀਤੇ ਗਏ ਨੇ। ਇਸ ਵਕਤ ਆਪ ਜੀ ਦੀ ਹਜ਼ੂਰੀ ਦੇ ਵਿੱਚ ਸ੍ਰੀ ਸਹਿਜ ਪਾਠ ਅਤੇ ਰਾਮਕਲੀ ਸਤਪਾਠ ਦੀ ਅਰਦਾਸ ਬਾਣੀ ਪੜ੍ਹਦਿਆਂ, ਬਾਣੀ ਸੁਣਦਿਆਂ, ਸੇਵਾਦਾਰਾਂ ਕੋਲੋਂ ਸੇਵਾ ਕਰਦਿਆਂ, ਉੱਠਦੇ ਬਹਿੰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਤਰੁੱਟੀਆਂ ਹੋ ਗਈਆਂ ਹੋਣਗੀਆਂ। ਆਪਣੇ ਅਣਜਾਣ ਬੱਚੇ ਜਾਣ ਕੇ ਖਿਮਾ ਕਰਨਾ, ਗਾਹਾਂ ਤੋਂ ਸ਼ੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨ ਦਾ ਬਲ ਬੁੱਧ ਸਮਰੱਥਾ ਤਾਕਤਾਂ ਬਖਸ਼ਣੀਆਂ, ਪੜ੍ਹੀ ਸੁਣੀ ਬਾਣੀ ਸੱਚਖੰਡ ਵਿਖੇ ਸੋਧ ਕੇ ਪ੍ਰਵਾਨ ਕਰਨੀ, ਵਿਛੜੀ ਰੂਹ ਦੇ ਹਿਰਦੇ ਵਿੱਚ ਵਸਾਣੀ, ਵਿਛੜੀ ਰੂਹ ਨੂੰ ਆਵਾਗੌਣ ਦੇ ਚੱਕਰਾਂ ਚੋਂ ਬਚਾਉਣਾ, ਟੇਢੀਆਂ ਮੇਢੀਆਂ ਜੂਨਾਂ ਚੋਂ ਬਚਾਉਣਾ। ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਦਾ ਪਿਆਰ ਬਖਸ਼ਣਾ, ਪਿੱਛੋਂ ਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬੁੱਧ ਸਮਰੱਥਾ ਤਾਕਤਾਂ ਬਖਸ਼ਣੀਆਂ ਆਪ ਜੀ ਦਾ ਫਰਮਾਨ ਹੈ। ਕਹਿਤ ਕਬੀਰ ਸੁਣੋ ਰੇ ਸੰਤੋ, ਖੇਤ ਕੀ ਕਰੋ ਬਿਨ ਵੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਜੀ ਦੇ ਮਹਾਂਵਾਕ ਅਨੁਸਾਰ ਆਪ ਜੀ ਦੇ ਸੇਵਾਦਾਰ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਕੋਲੋਂ ਆਪ ਜੀ ਦੀ ਸੇਵਾ ਕਰਦਿਆਂ ਅਤੇ ਇਸ ਮਾਤ ਲੋਕ ਵਿੱਚ ਵਿਚਰਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਤਰੁੱਟੀਆਂ ਹੋ ਗਈਆਂ ਹੋਣਗੀਆਂ। ਆਪਣਾ ਅਣਜਾਣ ਬੱਚਾ ਸਮਝ ਕੇ ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਵਿੱਚ ਸਥਾਨ ਬਖਸ਼ਣਾ। ਸੱਚੇ ਪਾਤਸ਼ਾਹ ਜੀ ਆਪ ਜੀ ਦਾ ਫਰਮਾਨ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਜੀ ਦੇ ਮਹਾਂਵਾਕ ਅਨੁਸਾਰ ਉਪਰੰਤ ਰਾਗੀ ਸਿੰਘਾਂ ਨੇ ਸੱਚੇ ਪਾਤਸ਼ਾਹ ਜੀਓ ਕੀਰਤਨ ਗਾਇਨ ਕੀਤੇ ਨੇ ਅਤੇ ਸੱਚੇ ਪਾਤਸ਼ਾਹ ਜੀਓ ਕਥਾਵਾਂ ਬਖਿਆਨ ਕੀਤੇ ਨੇ। ਕੀਰਤਨ ਗਾਇਨ ਕਰਦੇ ਹੋਇਆਂ, ਕਥਾ ਬਖਿਆਨ ਕਰਦੇ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਤਰੁੱਟੀਆਂ ਹੋ ਗਈਆਂ ਹੋਣਗੀਆਂ। ਆਪਣੇ ਜਾਣ ਬੱਚੇ ਜਾਣ ਕੇ ਖਿਮਾ ਕਰਨਾ, ਅਗਾਂਹ ਤੋਂ ਸ਼ੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨ ਦੀ, ਗੁਰਬਾਣੀ ਗਾਇਨ ਕਰਨ ਦੀ ਬਲ ਬੁੱਧ ਸਮਰੱਥਾ ਤਾਕਤਾਂ ਬਖਸ਼ਣੀਆਂ। ਭੋਗ ਜੀ ਦੇ ਸਮੇਂ ਆਪ ਜੀ ਨੂੰ ਗੁਰੂ ਪਰਿਵਾਰ ਵੱਲੋਂ ਸੋਹਣੇ ਜਿਹੇ ਪੋਸ਼ਾਕੇ ਪਹਿਨਾਏ ਗਏ ਨੇ, ਆਪ ਜੀ ਕੇ ਅੰਗ ਲੱਗੇ ਨੇ। ਆਪ ਜੀ ਪੋਸ਼ਾਕਿਆਂ ਨੂੰ ਅੰਗੀਕਾਰ ਕਰੋ। ਗੁਰੂ ਪਰਿਵਾਰ ਦੇ ਲੋਕ ਪਰਲੋਕ ਵਿੱਚ ਪਰਦੇ ਕੱਟਣੇ, ਇੱਜ਼ਤ ਮਾਨ ਚੜ੍ਹਦੀ ਕਲਾ ਬਖਸ਼ਣੀ। ਭੋਗ ਦੇ ਸਮੇਂ ਆਪ ਜੀ ਦੀ ਦਿੱਤੀਆਂ ਦਾਤਾਂ ਵਿੱਚੋਂ ਗੁਰੂ ਪਰਿਵਾਰ ਵੱਲੋਂ ਆਪ ਜੀ ਦੀ ਹਜ਼ੂਰੀ ਦੇ ਵਿੱਚ ਪੰਚਮ ਕੜਾ ਦੀ ਦੇਗ ਸੱਜ ਕੇ ਹਾਜ਼ਰ ਕੀਤੀ। ਦੇਗ ਨੂੰ ਪਵਿੱਤਰਤਾਈ ਬਖਸ਼ੋ, ਭੋਗ ਲਾਓ। ਭੋਗ ਲੱਗਿਆ ਪ੍ਰਸਾਦ ਸਾਧ ਸੰਗ ਵਰਤਾਨ ਦੀ ਆਗਿਆ ਹੋਵੇ, ਜੋ ਵੀ ਛਕੇ ਆਪ ਜੀ ਦਾ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਨਾਮ ਜਪੇ ਕਲਾ ਵਾਹਿਗੁਰੂ ਜੀ ਕੀ ਵਰਤੇ। ਜਿਨ੍ਹਾਂ ਭੰਡਾਰਿਆਂ ਵਿੱਚੋਂ ਮਾਇਆ ਖਰਚ ਕਰਕੇ ਆਪ ਜੀ ਨੂੰ ਪੋਸ਼ਾਕੇ ਪਹਿਨਾਏ ਗਏ ਨੇ, ਦੇਗਾਂ ਤਿਆਰ ਕੀਤੀਆਂ ਗਏ ਨੇ, ਸੋ ਭੰਡਾਰੇ ਸਦਾ ਲਈ ਭਰਪੂਰ ਕਰਨੇ। ਦੇਗ ਤਿਆਰ ਕਰਦੇ ਹੋਇਆਂ ਹੋਏ ਗੁਰਬਾਣੀ ਦੇ ਜਾਪ ਆਪ ਜੀ ਦੀ ਹਜ਼ੂਰੀ ਦੇ ਵਿੱਚ ਲਿਆਂਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਤਰੁੱਟੀਆਂ ਅਣਜਾਣ ਬੱਚੇ ਜਾਣ ਕੇ ਖਿਮਾ ਕਰਨਾ। ਸੱਚੇ ਪਾਤਸ਼ਾਹ ਜੀਓ ਚੋਂ ਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬੁੱਧ ਸਮਰੱਥਾ ਤਾਕਤਾਂ ਬਖਸ਼ਣੀਆਂ। ਸੱਚੇ ਪਾਤਸ਼ਾਹ ਜੀਓ ਗੁਰੂ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀਓ ਗੁਰਦੁਆਰਾ ਸਾਹਿਬ ਵਿਖੇ 1 ਲੱਖ ਰੁਪਏ ਦੀ ਮਾਇਆ ਦੀ ਸੇਵਾ ਕੀਤੀ ਗਈ। ਜਿਸ ਮਨੋਕਾਮਨਾ ਰੱਖ ਕੇ ਗੁਰੂ ਪਰਿਵਾਰ ਜੀ ਨੇ ਆਪ ਜੀ ਦੀ ਸੇਵਾ ਕੀਤੀ ਹੈ, ਸੋ ਮਨ ਦੀਆਂ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨਾ। ਜਿਨ੍ਹਾਂ ਭੰਡਾਰਿਆਂ ਵਿੱਚੋਂ ਮਾਇਆ ਖਰਚ ਕਰਕੇ ਆਪ ਜੀ ਦੀ ਮਾਇਆ ਦੀ ਸੇਵਾ ਕੀਤੀ ਹੈ, ਸੋ ਭੰਡਾਰੇ ਸਦਾ ਲਈ ਭਰਪੂਰ ਕਰਨੇ। ਸੱਚੇ ਪਾਤਸ਼ਾਹ ਜੀਓ ਜਿੰਨਾ ਚਿਰ ਸੱਚੇ ਪਾਤਸ਼ਾਹ ਜੀ ਇਸ ਮਾਤ ਲੋਕ ਵਿੱਚ ਵਿਚਰਦਿਆਂ ਹੋਇਆਂ ਆਪ ਜੀ ਦੇ ਬੱਚੇ ਕੋਲੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਗਈਆਂ, ਆਪਣੇ ਅਣਜਾਣ ਬੱਚੇ ਜਾਣ ਕੇ ਖਿਮਾ ਕਰਨਾ। ਹੁਣ ਆਪ ਜੀ ਆਪਣੇ ਮੁਖਾਰਬਿੰਦ ਵਿੱਚੋਂ ਪਵਿੱਤਰ ਹੁਕਮਨਾਮੇ ਸੁਣਾ ਕੇ ਸੰਗਤਾਂ ਨੂੰ ਕਿਰਤਾਰਥ ਕਰੋ ਜੀ। ਹੁਕਮਨਾਮਾ ਲੈਣ ਦੀ ਸਮਰੱਥ ਬਖਸ਼ੋ। ਆਪ ਜੀ ਦੇ ਦਰ ਤੇ ਜੋ ਜੀ ਆਵੇ ਸੋ ਰਾਜੀ ਖੁਸ਼ੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਕਲਾ ਵਾਹਿਗੁਰੂ ਜੀ ਕੀ ਵਰਤੇ, ਅੜੇ ਸੋ ਚੜੇ, ਸਰਨ ਪਰਿਓ ਸੋ ਤਰੇ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਗੁਰੂ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੂਝੈ। ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ,
ਆਕੀ ਰਹੈ ਨ ਖੁਆਰ ਹੋਏ ਸਭ ਮਿਲੇਂਗੇ,
ਕੋਈ। ਬਚੇ ਸ਼ਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ,
ਚੜ੍ਹੇ ਸੋ ਉਤਰੇ ਪਾਰ।
ਜੋ ਸਰਧਾ ਕਰ ਸੇਵਦੇ,
ਗੁਰ ਪਾਰ ਉਤਾਰਨਹਾਰ।
ਜੋ ਸਰਧਾ ਕਰ ਸੇਵਦੇ, ਗੁਰ ਪਾਰ ਉਤਾਰਨਹਾਰ। ਬੋਲੇ ਸੋ ਨਿਹਾਲ।
ਜੈਕਾਰੇ ਹੋ ਜਾਵੇ, ਨਿਹਾਲ ਹੋ ਜਾਵੇ, ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ
ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਹੋ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਕਾਲ ਤੇਗ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ।